ਨਹੀਂ ਕਹੀਦਾ ਹੁੰਦਾ ਵੀਰ ਭਰਾ ਨੇ ਉਹਨਾਂ ਦਾ ਯਾਰ।
ਤਾਇਆ ਲਾਈਨ 'ਚ ਖੜਾ ਨੱਚ ਰਿਹਾ। ਵਾਹ ਓਏ ਤਾਇਆ, ਚੌਆ ਤਾਇਆ ਮੱਥਾ ਟੇਕਣ ਦਾ।
ਬਾਹਲਾ ਚਾਅ ਹੈ।
ਬੋਲ ਸਾਚੇ ਦਰਬਾਰ ਕੀ ਜੈ। ਆ ਟੱਲ ਦੇਖੋ ਬਈ ਕਿੱਡੇ ਕਿੱਡੇ ਲਾਏ ਹੋਏ ਨੇ। ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਆ। ਸੋ ਅੱਜ ਮਾਤਾ ਚਿੰਤਪੁਰਨੀ ਦੇ ਮੱਥਾ ਟੇਕਣ ਜਾ ਰਹੇ ਹਾਂ। ਰਾਤ ਬਾਹਲੀ ਜ਼ਿਆਦਾ ਭੀੜ ਸੀ, ਅੱਧੇ ਕਿਲੋਮੀਟਰ ਦੀ ਲਾਈਨ ਲੱਗੀ ਹੋਈ ਸੀ। ਹੁਣ ਦੇਖਦੇ ਆ ਜਾ ਕੇ, ਹੁਣ ਥੋੜੀ ਸੀਟ ਲੱਗਦੀ ਆ ਵੀ ਕੀ ਹਿਸਾਬ ਕਿਤਾਬ ਆ। ਤਾਇਆ ਵੀ ਚੱਲਿਆ ਤਾਂ ਹੁਣ ਜਾ ਕੇ ਮੱਥਾ ਟੇਕ ਕੇ ਆਉਣੇ ਆ, ਦੇਖਾਂਗੇ ਕਿੰਨੇ ਕੁ ਟਾਈਮ 'ਚ ਮੱਥਾ ਟੇਕਦਾ। ਰਾਤ ਤਾਂ ਕਹਿੰਦੇ ਸੀ ਵੀ ਅੱਠ ਨੌ ਘੰਟੇ ਲੱਗ ਜਾਣਗੇ, ਹੁਣ ਦੇਖਦੇ ਆ। ਆਹੀ ਦੋ ਦਿਨ ਨੇ, ਅੱਠੇ ਤੇ ਨੌਵੀਂ ਨੂੰ ਮੱਥਾ ਟੇਕਦਾ ਕਹਿੰਦੇ ਜ਼ਿਆਦੇ। ਆਜੋ ਦੇਖ, ਦੇਖੋ ਆ ਲਾਈਨਾਂ ਲੱਗੀਆਂ ਹੋਈਆਂ ਨੇ ਸੰਗਤ ਦੀਆਂ, ਆਉਣ ਜਾਣ ਵਾਲੇ ਦੀਆਂ, ਜਿੰਨੀ ਸੰਗਤ ਇੱਥੇ ਆਈ ਹੋਈ ਆ। ਰਾਤ ਬਾਹਲੀ ਜ਼ਿਆਦੇ ਸੀ ਪਰ ਭੀੜ ਰਾਤ ਨਾਲੋਂ ਘੱਟ ਆ ਹੁਣ। ਹੈਂ ਹਾਂ, ਰਾਤ ਉਰੇ ਨਾ ਥੋੜਾ ਹੈਗਾ ਹਾਂ ਸੀ। ਰਾਤ ਲਾਈਨ ਅੱਧੇ ਕਿਲੋਮੀਟਰ ਤੋਂ ਜ਼ਿਆਦਾ ਲਾਈਨ ਸੀ, ਐ ਸੀ ਵੀ ਕਿਵੇਂ ਮੱਥਾ ਟੇਕੂ। ਪਰ ਹੁਣ ਦੇਖਦੇ ਕੀ ਹਿਸਾਬ ਕਿਤਾਬ ਆ, ਕਰੋ ਸੰਗਤ ਦੇ ਦਰਸ਼ਨ, ਬਾਕੀ ਤੁਹਾਨੂੰ ਦਿਖਾਉਣੇ ਆ ਮੰਦਿਰ ਕੋਲੇ ਜਾ ਕੇ। ਲਾਈਨ ਚ ਲੱਗ ਗਏ ਬਈ, ਤਾਂ ਮੰਦਿਰ ਆਪਾਂ ਦੇਖਿਆ ਵੀ ਨਹੀਂ ਵੀ ਕਿੱਥੇ ਆ ਜੇ। ਲਾਈਨਾਂ ਦੇਖੋ ਤੁਸੀਂ, ਅੱਧਾ ਕਿਲੋਮੀਟਰ ਪਹਿਲਾਂ ਹੀ ਲੱਗ ਗਈਆਂ। ਦੇਖੋ ਕਿਉਂ ਤਾਂ ਕਿੰਨੀ ਕੁ ਦੂਰ ਮੰਦਿਰ ਹੈ ਜੀ?
ਮੰਦਰ ਸੌ ਕਿਲੋਮੀਟਰ ਤੇ, ਸੌ ਕਿਲੋਮੀਟਰ ਤੇ ਹੋਊ ਤਾਂ
ਹੈਂ, ਸੌ ਕਿਲੋਮੀਟਰ
ਸਾਢੇ ਅੱਠ ਨੌ ਵਜੇ ਨੇ ਆਪਣੇ ਆਪ।
ਹੈਗਾ ਬਈ, ਚਾਰ ਸੌ ਚਾਰ ਪੰਜ ਸੌ ਮੀਟਰ ਤੇ ਹੋਊਗਾ ਇੰਨੇ ਕਿਤੇ ਤਾਂ। ਅੱਜ ਮੰਦਿਰ ਕਾਫੀ ਦੂਰ ਆ। ਕਿੰਨੀ ਕੁ ਦੂਰ ਆ ਬਾਈ ਮੰਦਿਰ? ਹੈ ਘੰਟਾ ਕੁ ਬਾਈ ਕਹਿੰਦਾ ਘੰਟੇ ਕੁ ਚ ਪਹੁੰਚ ਜਾਂਗੇ। ਦੇਖੋ ਕਿੰਨੇ ਟਾਈਮ ਚ ਮੱਥਾ ਟੇਕਦਾ। ਲਾਈਨਾਂ ਦੇਖੋ ਕਿੱਡੀਆਂ ਵੱਡੀਆਂ ਨੇ ਬਾਬੇ, ਪਹਿਲੀ ਵਾਰ ਦੇਖਿਆ ਇਹ ਸਿਸਟਮ। ਘੰਟੇ ਵਾਂਗੂ ਹੋ ਗਿਆ ਸਾਨੂੰ ਲਾਈਨ ਤੇ ਖੜਾ ਨੂੰ, ਪਰ ਹਜੇ ਥੋੜੀ ਰਿਸਕ ਹੈ, ਜਾਣੀ ਕਿ ਰਿਸਕ ਹੋਵਾਂਗੇ ਅਸੀਂ। ਚਾਲੀ ਕੁ ਫੁੱਟ ਚਾਲੀ ਕੁ ਫੁੱਟ ਦੀ ਦੂਰੀ ਤੇ ਆਇਆ, ਘੰਟਾ ਹੋ ਗਿਆ। ਮੈਨੂੰ ਲੱਗਦਾ ਵੀ ਚਾਰ ਪੰਜ ਘੰਟੇ ਤਾਂ ਮਾਮੂਲੀ ਗੱਲ ਹੋ ਸਕਦਾ, ਛੇ ਸੱਤ ਘੰਟੇ ਵੀ ਲੱਗ ਜਾਣਾ ਲਾਈਨ ਦੇ ਵਿੱਚ। ਇੰਨੀ ਭੀੜ ਆ, ਲਾਈਨ ਮਗਰ ਦੀ ਮਗਰ ਬਾਹਲੀ ਦੂਰ ਤੱਕ ਵਗ ਗਈ, ਕਿਲੋਮੀਟਰ ਤੱਕ ਲਾਈਨ ਵਗ ਗਈ, ਹੋ ਸਕਦਾ ਉਹ ਤੋਂ ਵੱਧ ਵਗ ਗਈ ਹੋਵੇ।
ਦੋ ਸੌ ਕਿਲੋਮੀਟਰ ਵੱਧ ਗਈ।
ਦੋ ਕਿਲੋਮੀਟਰ ਹਾਂ ਹੋ ਸਕਦਾ, ਬਹੁਤ ਵੱਡੀ ਲਾਈਨ ਆ ਬਾਈ, ਬੱਸ ਸਟੈਂਡ ਤੱਕ ਵਗ ਗਈ, ਕਿਲੋਮੀਟਰ ਤੋਂ ਉੱਤੇ।
ਬੱਸ ਸਟੈਂਡ ਲੰਘ ਗਈ, ਲੰਘ ਗਈ ਬੱਸ।
ਦੇਖੋ ਮਗਰ ਲਾਈਨ ਵੀ ਤੁਹਾਨੂੰ ਦੀਂਦੀ ਹੋਊ ਕਿੱਥੇ ਤੱਕ ਆ।
ਬਾਹਲਾ ਬੱਸ ਸਟੈਂਡ ਤਾਂ ਲੰਘ ਗਈ, ਬਹੁਤ ਲੰਮੀ ਲੱਗ ਗਈ ਬੱਸ ਸਟੈਂਡ ਲਾਈਨ ਲੰਘ ਗਈ।
ਦੇਖ ਬਹੁਤ
ਮੈਂ ਕਿਹਾ ਮਗਰ ਬਾਹਲਾ
ਹੁਣ ਜਿਉਂ ਹੁਣ ਦਿਨ ਚੜੀ ਜਾਂਦਾ ਲਾਈਨ ਵਧੀ ਜਾਂਦੀ ਆ
ਲਾਈਨ ਵਧੀ ਜਾਂਦੀ, ਜਿੰਨੀ ਸੰਗਤ ਆਈ ਜਾਂਦੀ ਮਗਰ ਹੀ ਲਾਈਨ 'ਚ ਲੱਗਿਆ, ਗਾਹਾਂ ਨਹੀਂ ਵੱਧਦੀ।
ਮਗਰ ਲਾਈਨ। ਹਾਂ, ਗਾਹਾਂ ਨਹੀਂ ਜਾਂਦੀ, ਨਹੀਂ ਹੈਗਾ
ਧੱਕਾ ਕਰਨ ਵਾਲੀ ਸੰਗਤ ਨਹੀਂ ਹੈਗੀ,
ਸਰਦਾ। ਔਰ ਇਹ ਦੇਖੀ ਆ ਵੀ ਲਾਈਨ ਦੇ ਵਿੱਚ ਨਹੀਂ ਕੋਈ ਲੱਗਦਾ, ਮਗਰ ਦੀ ਮਗਰ ਲੱਗੀ ਜਾਣਗੇ, ਕੋਈ ਧੱਕਾ ਨਹੀਂ ਕੋਈ ਹੋਰ ਹੈ ਜੀ।
ਧੱਕਾ ਨਹੀਂ ਹੋ ਰਿਹਾ। ਦੁਪਹਿਰੋਂ ਬਾਅਦ ਘਟਣੀ ਸ਼ੁਰੂ ਹੋ। ਜਿੱਥੇ ਕੋਈ ਖੜਾ ਉੱਥੇ ਹੀ ਖੜਾ।
ਹਾਂ, ਸਿਸਟਮ ਖਤਰਨਾਕ ਹੈ।
ਐ ਨਹੀਂ ਕੋਈ ਵੀ ਇੱਕ ਇੱਕ ਦੂਜੇ ਦੇ ਮੂਹਰੇ ਧੱਕਾ ਕਰਦਾ ਕੋਈ ਜਾਂ ਉਹ ਕਰਦਾ ਨਾ।
ਬਸ ਸਰਦਾ ਨਾਲ ਆਪੋ ਆਪਣੇ
ਜਾਂ ਐਵੇਂ ਜੇ ਤੂੰ ਸਹੀ ਖੜਾ, ਦੂਜਾ ਸਹੀ ਖੜ ਜਾਣਾ, ਦੂਜਾ ਸਹੀ ਖੜਾ, ਦੂਜਾ ਸਹੀ ਖੜਾ, ਕਰਦੀ ਨਹੀਂ ਕਰਤਾ ਨਹੀਂ ਕੋਈ।
ਵਿੱਚ ਕੋਈ ਲੱਗਣ ਦਿੰਦਾ ਨਹੀਂ। ਲਾਈਨਾਂ ਦੇ ਹਿਸਾਬ ਨਾਲ ਸੱਤ ਅੱਠ ਘੰਟੇ ਲੱਗਦੇ ਨੇ ਮੱਥਾ ਟੇਕਣ ਦੇ। ਰਾਤ ਬੜਾ ਟਾਈਮ ਲੱਗਦਾ ਸੀ, ਫਿਰ ਅਸੀਂ ਸੌਂ ਗਏ ਵੀ ਚੱਲ ਤੜਕੇ ਲਾਈਨ 'ਚ ਲੱਗਾਂਗੇ। ਤੜਕੇ ਵੀ ਲੇਟ ਹੋ ਗਏ, ਸਾਢੇ ਛੇ ਵਜੇ ਆਏ ਆ। ਸਾਢੇ ਕੁ ਛੇ ਵਜੇ ਵੀ ਹੈਗੀ ਤੀ ਹਨਾ ਅੱਧੇ ਕਿਲੋ ਅੱਧੇ ਕਿਲੋਮੀਟਰ ਦੀ ਲਾਈਨ ਤੀ।
ਹੈਗੀ ਜੀ ਆਹੋ।
ਹੁਣ ਤਾਂ ਪਤਾ ਨਹੀਂ ਕਿੱਥੇ ਤੱਕ ਬਾਗੀ ਲਾਈਨ। ਸੋਚ ਕੇ ਤਾਂ ਐਂ ਤੀ ਵੀ ਚੱਲ ਮੱਥਾ ਟੇਕ ਕੇ ਸਿੱਧਾ ਲੰਘ ਜਾ, ਕੀ ਪਤਾ ਵੀ ਇੰਨੀ ਭੀੜ ਹੋਊ। ਖਤਰਨਾਕ ਆ ਕੰਮ।
ਫਿਰ ਆਏ ਵੀ ਕਾਹਤੋਂ ਆਏ ਜੇ ਮੱਥੇ ਨਾ ਟੇਕਿਆ?
ਹੁਣ ਸਰਦਾ ਨਾਲ ਟੇਕਾਂਗੇ ਮੱਥਾ, ਚਾਹੇ ਅੱਧਾ ਦਿਨ ਲੱਗ ਜੇ। ਕਰੋ ਸੰਗਤ ਦੇ ਦਰਸ਼ਨ ਬਈ। ਹਜੇ ਲਾਈਨ ਤਾਂ ਤੁਹਾਨੂੰ ਕੁਝ ਵੀ ਨਹੀਂ, ਇਦੋਂ ਅੱਧਾ ਕਿਲੋਮੀਟਰ ਪਿੱਛੇ ਆ।
ਗਾਹਾਂ ਬਣਾ ਲਿਆ ਲੈਣਾ ਵਗ ਜਾ, ਮੈਂ ਖੜਾ
ਨਾ ਨਾ ਕੋਈ ਨਾ, ਗਾਹਾਂ ਤਾਂ ਆਪਾਂ ਜਾਵਾਂਗੇ।
ਮਗਰ ਬਣਾ ਲਿਆ ਫਿਰ ਸਿਰ ਤੱਕ।
ਦੇਖੋ ਦੋ ਲਾਈਨਾਂ ਨੇ, ਇੱਕ ਆ ਲੈਣਾ, ਇੱਕ ਸਾਡੇ ਵਾਲੀ ਲਾਈਨ ਇੱਧਰ। ਆਹ ਹਜੇ ਮੂਰੇ ਵੀ ਪਿਆ ਅੱਧਾ ਕਿਲੋਮੀਟਰ ਦਾ ਏਰੀਆ ਤੇ ਮਗਰ ਵੀ ਕਿਲੋਮੀਟਰ ਤੱਕ ਬਾਗੀ। ਸਰਦਾ ਹੀ ਹੈ ਜਿਹੜੇ ਖੜੇ ਨੇ, ਨਾ ਕੋਈ ਵਿੱਚ ਵਿਚਾਲੇ ਲੱਗੇ। ਤਾਂ ਕੱਲ ਵੀ ਠੰਡ ਦੀ, ਅੱਜ ਥੋੜੀ ਜਿਹੀ ਧੁੱਪ ਹੈਗੀ, ਅੱਜ ਬੱਦਲਬਾਈ ਤਾਂ ਥੋੜੀ ਹੈ, ਪਰ ਮੀਂਹ ਕਦੋਂ ਵੀ ਆ ਸਕਦਾ, ਇਹਦਾ ਕੋਈ ਪਤਾ ਨਹੀਂ ਹੁੰਦਾ। ਪਹਾੜਾਂ ਦੇ ਵਿੱਚ ਤਾਂ ਕਦੋਂ ਵੀ ਮੀਂਹ ਪੈ ਸਕਦਾ। ਪਰ ਜਿਹੜੀ ਸੰਗਤ ਵਾਪਸ ਹੋ ਰਹੀ ਹੈ ਸਾਰੀ ਉਧਰੋਂ, ਉਹ ਰਾਤ ਦੀ ਲਾਈਨਾਂ 'ਚ ਲੱਗੀ ਹੋਈ ਸੀ। ਦੁਕਾਨਦਾਰ ਵੀ ਕਹਿੰਦੇ ਸੀ ਦੋ ਦਿਨ ਲਗਾਤਾਰ ਵੀ ਸੁੱਤੇ ਨਹੀਂ, ਦਿਨ ਨਾ ਦਿਨੇ ਸੋਈਏ ਨਾ ਰਾਤ ਸੋਈਏ।
ਇਹ ਸਾਢੇ ਕੁ ਛੇ ਆਏ ਨਾ ਕੋਈ ਉੱਥੇ ਕਮਰੇ 'ਚ। ਹਾਂ ਹਾਂ, ਸੱਤ ਵਜ ਗਏ ਹੋਣਗੇ ਸਾਨੂੰ, ਸੱਤ ਵਜੇ ਆਏ ਤੇ।
ਇੱਥੇ ਵੀ ਦੇਖੋ ਵੀ ਲਾਈਨ ਆਪਾਂ ਇਦੋਂ ਵੀ ਪਿੱਛੇ ਸੀ, ਉਹ ਮੋੜ ਤੋਂ ਉਹ ਮੋੜ ਤੋਂ ਵੀ ਪਿੱਛੇ ਤੋਂ ਲਾਈਨ ਲੱਗੀ ਹੋਈ ਸੀ ਆਪਣੀ। ਉਹ ਇੱਕ ਨੰਗੇ ਮੋੜ, ਦੂਜੇ ਮੋੜ 'ਚ ਆ ਗਏ ਤਾਂ ਦੇਖੋ
ਦੋ ਮੋੜ ਹੋਰ ਆਉਣਗੇ।
ਦੋ ਮੋੜ ਹਜੇ ਹੋਰ ਆਉਣਗੇ। ਮੈਨੂੰ ਲੱਗਦਾ ਘੱਟੋ ਘੱਟ ਅੱਧੇ ਕਿਲੋਮੀਟਰ ਤੋਂ ਜ਼ਿਆਦਾ ਆਪਾਂ ਪਿੱਛੇ ਸੀਗੇ ਲਾਈਨ 'ਚ ਲੱਗੇ ਹੋਏ। ਆਹ ਦੋ ਲਾਈਨਾਂ ਹੀ ਚੱਲਦੀਆਂ ਨੇ। ਸੰਗਤ ਦੇਖੋ, ਕਰੋ ਦਰਸ਼ਨ। ਤਾਇਆ ਲਾਈਨ 'ਚ ਖੜਾ ਨੱਚ ਰਿਹਾ। ਵਾਹ ਓਏ ਤਾਇਆ, ਚੌਆ ਤਾਇਆ ਮੱਥਾ ਟੇਕਣ ਦਾ।
ਹਾਂ, ਅੱਛਾ ਹੋਇਆ। ਠੀਕ ਜੀ। ਚੱਲ ਕੋਈ ਨਹੀਂ, ਫਿਰ ਵਗ ਜਾਣਗੇ, ਕੰਮ ਤਾਂ ਜਾਣਾ ਹੀ।
ਬਾਈ ਨਜਾਇਜ਼ ਇਕੱਠ ਆ, ਇੰਨਾ ਇਕੱਠ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਮੈਂ ਵੀ ਹਾਂ ਇੰਨਾ ਇਕੱਠ ਹੁੰਦਾ ਵੀ ਜਿਹੜੀਆਂ ਲਾਈਨਾਂ ਕਿਸੇ ਮੰਦਿਰ ਤੇ ਮੱਥਾ ਟੇਕਣ ਦੀਆਂ ਬਣਦੀਆਂ ਨੇ।
ਮਾਤਾ ਕਹਿੰਦਾ ਕਹਿੰਦੀ
ਨਾਲੇ ਸਾਰੇ ਆਪਦੇ ਧਰਮ ਤੇ ਖੜੇ ਨੇ,
ਰੂਮ ਬਦਲ ਦਿਓ।
ਸਾਰੇ ਆਪਦੇ ਧਰਮ ਤੇ ਖੜੇ ਨੇ। ਦੇਖੋ ਵੀ ਪਿੱਛੇ ਦੀ ਪਿੱਛੇ ਲਾਈਨਾਂ ਬਣਾਈ ਜਾਂਦੇ ਨੇ, ਕੋਈ ਵਿੱਚ ਵਿਚਾਲੇ ਨਹੀਂ ਲੱਗਦਾ, ਕੋਈ ਮੂਹਰੇ ਨਹੀਂ ਜਾਂਦਾ।
ਚੱਲ ਠੀਕ ਆ, ਚੰਗਾ।
ਲੋਕਾਂ 'ਚ ਸਰਦਾ। ਟਾਈਮ ਬਹੁਤ ਲੱਗ ਗਿਆ ਮਿੱਤਰੋ, ਟਾਈਮ ਘੱਟੋ ਘੱਟ ਘੰਟਾ ਡੇਢ ਘੰਟਾ ਦੋ ਘੰਟੇ ਦੇ ਨੇੜੇ ਹੋਣ ਵਾਲਾ ਹੈ। ਹਜੇ ਤਿੰਨ ਚਾਰ ਘੰਟੇ ਹੋਰ ਲੱਗਣਗੇ।
ਦੇਖ ਦੇਖ ਅੱਖਾਂ ਹੈਰਾਨ ਹੋਈ ਜਾਂਦੀਆਂ ਨੇ ਵੀ ਇੰਨਾ ਇਕੱਠ, ਐਡੀਆਂ ਲੰਬੀਆਂ ਲਾਈਨਾਂ, ਕਿਲੋਮੀਟਰ ਤੋਂ ਵੀ ਉੱਤੇ ਲਾਈਨਾਂ ਲੱਗੀਆਂ। ਹਜੇ ਮੰਦਿਰ ਪਤਾ ਨਹੀਂ ਕਿੰਨੀ ਕੁ ਦੂਰ ਆ, ਅਸੀਂ ਤਾਂ ਮਗਰ ਆਈਡੀਆ ਲਾਈ ਜਾਂਦੇ ਆ। ਮੰਦਿਰ ਤਾਂ ਹਜੇ ਅਸੀਂ ਦੇਖੀ ਨਹੀਂ ਕੱਲ੍ਹ ਦਾ, ਤੇ ਗਾਹਾਂ ਪਤਾ ਨਹੀਂ ਕਿੰਨਾ ਕੁ ਇਕੱਠ ਹੋਣਾ ਹੈ। ਪਰ ਬਲੌਗ ਨਾਲ ਬਣੇ ਰਹੋ, ਤੁਹਾਨੂੰ ਮੰਦਿਰ ਵੀ ਦਿਖਾਵਾਂਗੇ, ਦਰਸ਼ਨ ਵੀ ਕਰਾਵਾਂਗੇ ਮਾਂ ਚਿੰਤਪੁਰਨੀ ਦੇ। ਸੋ ਲਾ ਵੀਡੀਓ ਲਾਸਟ ਤੱਕ ਜਰੂਰ ਦੇਖੋ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ ਨੇ, ਸਬਸਕ੍ਰਾਈਬ ਜਰੂਰ ਕਰ ਲਿਓ। ਸੋ ਆਓ ਚੱਲਦੇ ਆ, ਤੁਹਾਨੂੰ ਇਦੋਂ ਬਾਅਦ ਸਿੱਧਾ ਹੀ ਮੰਦਿਰ ਦਿਖਾਉਣੇ ਆ। ਲਓ ਵੀ ਹੁਣ ਇੱਥੇ ਮਾਰਕੀਟ ਸ਼ੁਰੂ ਹੋ ਗਈ। ਦੇਖੋ ਲਾਈਨ ਦੇਖੋ ਕਿੱਡੀ ਆ।
ਬਣਾ ਕਰੀ ਵੀਡੀਓ ਤੇ ਸ਼ਕਲ ਵੇਖ ਕੇ ਤੈਨੂੰ ਮਿਲ ਕੇ ਆਵਾਂਗੇ ਉਧਰ ਬਠਿੰਡਾ ਰੋਡ ਤੇ ਵੀ।
ਆਹ ਮਾਰਕੀਟ ਆ, ਮਾਰਕੀਟ ਤੋਂ ਅੱਗੇ ਮੰਦਿਰ ਆ ਬਈ। ਤਾਂ ਬਹੁਤ ਟਾਈਮ ਹੋ ਗਿਆ ਸਾਨੂੰ ਖੜਿਆਂ ਨੂੰ, ਤਿੰਨ ਘੰਟੇ ਹੋ ਗਏ ਸਾਨੂੰ ਲਾਈਨ 'ਚ ਲੱਗੇ ਨੂੰ। ਦੇਖੋ ਅਜੇ ਘੰਟਾ ਹੋਰ ਲੱਗ ਜੂ ਮੈਨੂੰ ਲੱਗਦਾ ਵੀ, ਘੰਟਾ ਡੇਢ ਘੰਟਾ, ਪੰਜ ਸਾਢੇ ਪੰਜ ਘੰਟੇ ਲੱਗ ਜਾਣਗੇ। ਬਹੁਤ ਟਾਈਮ ਲੱਗ ਜੂ ਯਾਰ ਫਿਰ ਵੀ। ਕੱਲ ਸਾਨੂੰ ਜ਼ਿਆਦਾ ਲੱਗਦਾ, ਚੱਲ ਹੁਣ ਆਏ ਵੀ ਅਸੀਂ ਪੰਜ ਕੁ ਘੰਟੇ 'ਚ ਮੱਥਾ ਟੇਕ ਦਾਂਗੇ। ਬਾਕੀ ਦੇਖਦੇ ਆਂ ਵੀ ਕੀ ਸਮਾਚਾਰ ਕਹਿੰਦਾ। ਇਕੱਠ ਦੇਖੋ, ਬਹੁਤ ਭੀੜ ਹੈ। ਚੱਲ ਪਏ ਬਾਜ਼ਾਰ ਵੀ ਦੀ, ਸਾਰਾ ਬਾਜ਼ਾਰ ਵੀ ਦੀ ਰਸਤਾ, ਦੋ ਰਸਤੇ ਨੇ, ਇੱਕ ਰਸਤਾ ਸਿੱਧਾ ਜਾਂਦਾ, ਇੱਕ ਇੱਧਰ ਬਾਜ਼ਾਰ ਵੀ ਦੀ ਵੀ ਆ। ਆਪਾਂ ਬਾਜ਼ਾਰ ਵਾਲੇ ਰਸਤੇ ਚੱਲੇ ਆ।
ਜੋਤ ਕਿੱਥੇ ਉਹ ਬਾਈ ਹੈ ਨਾ, ਕੌਣ ਨਹੀਂ ਦਿੰਦਾ
ਇਕੱਠ ਦੇਖੋ ਮਾਰੋ,
ਹੈਂ।
ਦੇਖੋ ਇੱਥੋਂ ਐਂਟਰ ਹੋ ਜਾਂਦਾ ਬਈ, ਮੰਦਿਰ ਸਟਾਰਟ ਹੋ ਜੂ ਮੂਹਰੋਂ ਹਨਾ। ਗੇਟ ਜੇ ਕਿੱਥੇ ਆ ਗਿਆ, ਇੱਥੋਂ ਮੰਦਿਰ ਸਟਾਰਟ ਹੋ ਜੂ ਕਹਿੰਦੇ। ਬਾਕੀ ਅੰਦਰ ਜਾ ਕੇ ਆਪਾਂ ਦੇਖ ਰਹੇ ਹਾਂ ਸਿਸਟਮ। ਚਿੰਤਪੁਰਨੀ ਮਾਤਾ ਦੇ ਗੇਟ ਦੇ ਅੰਦਰ ਆ ਕੇ ਨਾਰੀਅਲ ਸਾਰੇ ਇੱਥੇ ਰੱਖਦੇ ਨੇ, ਚੁੰਨੀਆਂ ਲੱਗੀਆਂ ਪਈਆਂ ਆ। ਦੇਖੋ ਇੱਥੋਂ ਸਟਾਰਟ ਹੁੰਦਾ ਬਈ, ਤਾਂ ਇੱਥੋਂ ਚੈਕਿੰਗ ਕਰ ਕਰ ਸਾਰਿਆਂ ਨੂੰ ਤਾਂ ਭੇਜਦੇ ਨੇ। ਉੱਪਰ ਮੰਦਿਰ ਬਣਿਆ ਹੋਇਆ, ਉੱਥੇ ਜਾ ਕੇ ਆਪਾਂ ਮੱਥਾ ਟੇਕ ਸਕਦੇ ਹਾਂ। ਹੁਣ ਮੱਥਾ ਟੇਕਾਂਗੇ, ਦੇਖਾਂਗੇ ਕਿੱਥੇ ਤੱਕ ਫੋਨ ਲਿਜਾਣ ਦੇਣਗੇ। ਬਾਕੀ ਨਾਰੀਅਲ ਬਾਹਰ ਹੀ ਰੱਖ ਲੈਂਦੇ ਨੇ ਦੇਖੋ, ਤੇ ਉਰੇ ਚੁੰਨੀਆਂ ਤੁਸੀਂ ਬੰਨ ਸਕਦੇ ਹੋ ਆਪਦੀ ਕੋਈ ਇੱਛਾ ਪੂਰੀ ਕਰਨ ਖਾਤਰ। ਬਾਕੀ ਸਭ ਕੁਝ ਤਾਂ ਮਾਤਾ ਦੇ ਮੰਦਿਰ ਦੇ ਵਿੱਚ ਅਰਦਾਸ ਬੇਨਤੀ ਹੁੰਦੀ ਹੈ। ਵਾਹ ਗੱਦੇ ਖਾਂਦਾ, ਪਰ ਉਰੇ ਤੱਕ ਮਸਾਂ ਆਏ ਆ, ਦੋ ਕਿਲੋਮੀਟਰ ਹੋਊਗਾ ਸ਼ਾਇਦ ਸਾਡੇ ਹਿਸਾਬ ਨਾਲ ਵੀ। ਇੰਨਾ ਰਾਹ ਲਾਈਨ ਦੇ ਵਿੱਚ ਤੈਅ ਕਰਕੇ ਆਉਣਾ ਔਖਾ ਵੀ। ਲਾਈਨ ਲੱਗੀ ਹੋਈ ਸੀ ਡੇਢ ਤੋਂ ਦੋ ਕਿਲੋਮੀਟਰ ਦੀ, ਦੇਖ ਲਓ ਵੀ ਉੱਥੋਂ ਲਾਈਨਾਂ ਦੇ ਵਿੱਚ ਆਉਣਾ। ਹੁਣ ਥੱਕੇ ਜੇ ਪਿਆ, ਉਦੋਂ ਐਨਰਜੀ ਬਹੁਤ ਤੇ ਹੁਣ ਐਨਰਜੀ ਥੋੜ੍ਹੀ ਜਿਹੀ ਘੱਟ ਗਈ।
ਖੜਿਆ ਉਹਨਾਂ ਨੇ ਪੰਜ ਲੱਖ ਰੁਪਈਆ।
ਬਹੁਤ ਸਮਾਂ ਲੱਗ ਗਿਆ ਸਾਨੂੰ, ਚਾਰ ਪੰਜ ਘੰਟੇ ਲੱਗ ਗਏ ਉਰੇ ਤੱਕ ਆਉਣ ਤੇ। ਤੇ ਹਜੇ ਮੱਥਾ ਟੇਕਿਆ ਨਹੀਂ, ਜਾ ਕੇ ਦੇਖਦੇ ਆਂ ਵੀ ਕੀ ਸਿਸਟਮ ਆ ਕੀ ਨਾ। ਪਰ ਲਾਸਟ ਤੱਕ ਵੀਡੀਓ ਨੂੰ ਦੇਖਿਓ ਤੇ ਸੋਹਣੇ ਦਰਸ਼ਨ ਕਰਿਓ। ਆ ਚੁੰਨੀਆਂ ਬੰਨੀਆਂ ਹੋਈਆਂ ਨੇ, ਗੁੱਟ ਪਏ ਨੇ ਇੱਥੇ, ਨਾਰੀਅਲ ਰੱਖ ਲੈਂਦੇ ਨੇ, ਚੁੰਨੀਆਂ ਇੱਥੇ ਹੀ ਬੰਨ ਲੈਂਦੇ ਨੇ। ਬਾਕੀ ਜਿਹੜਾ ਕੋਈ ਤਾਂ ਮੱਥਾ ਟੇਕਦਾ ਉਹ ਜਾ ਕੇ ਦੇਖਾਂਗੇ ਵੀ ਕੀ ਚੀਜ਼ ਆ, ਕੀ ਸਮਾਂ, ਕੀ ਨਹੀਂ, ਸਾਰੀ ਗੱਲ ਆਪਾਂ ਕਰਾਂਗੇ। ਸੋ ਐ ਵੀ ਇੱਥੇ ਚੈਕਿੰਗ ਵਾਲੇ ਵੀ ਦੋ ਲਾਏ ਹੋਏ ਨੇ। ਆਇਆ ਖੜਾ, ਬਾਕੀ ਹਜੇ ਗੱਲਬਾਤ ਕਰ ਨਹੀਂ ਰਿਹਾ, ਥੋੜਾ ਗੁੱਸੇ 'ਚ ਹੋ ਗਿਆ ਅੱਜ ਮੇਰੇ ਨਾਲ। ਬਾਕੀ ਗੱਲਬਾਤ ਕਰਾਂਗੇ ਬਾਅਦ 'ਚ, ਹੁਣ ਦੇਖਦੇ ਹਾਂ। ਲੈ ਵੀ ਸਾਹਮਣੇ ਆ ਗਿਆ ਮਾਤਾ ਦਾ ਦਰਬਾਰ। ਤਾਂ ਇੱਥੋਂ ਸ਼ੁਰੂ ਹੁੰਦਾ, ਹੁਣ ਮਾਤਾ ਦੇ ਦਰਬਾਰ 'ਚ ਮੱਥਾ ਟੇਕਣ ਜਾਂਦੇ ਆ। ਜਕਾਰੇ ਲੱਗਦੇ ਨੇ। ਕੀ ਕਹਿਣਾ ਤਾਇਆ?
ਕੁਛ ਨਹੀਂ ਕਹਿਣਾ ਮੈਂ।
ਇੱਧਰ ਕੀ
ਇੱਧਰ ਮੰਦਰ ਆ ਗਿਆ ਔਰ ਕੀ।
ਨਾ ਕਿਹਾ ਨਹੀਂ, ਇੱਧਰ ਜਾਣਾ
ਨਾ ਮੈਂ ਤਾਂ ਇਸ ਲਾਈਨ 'ਚ ਹੀ ਜਾਣਾ ਸੀ।
ਜਾਂਦੇ ਉਹ ਟੱਪ ਕੇ ਗਏ ਨੇ। ਹਾਂ,
ਚੱਲ ਕੋਈ ਨਹੀਂ, ਕੋਈ ਨੀ।
ਆਪਾਂ ਹੀ ਲੰਘ ਜਾਂਗੇ, ਟੇਕਾਂਗੇ ਤਾਂ ਆਪਾਂ ਹੀ ਮੱਥਾ। ਲੈ ਲੈ ਵੀ ਇੱਥੇ ਤੱਕ ਤੁਹਾਨੂੰ ਦਿਖਾਤਾ, ਇੱਥੇ ਜਿੱਥੇ ਐਂਟਰੀ ਹੁੰਦੀ ਹੈ ਮਾਤਾ ਦੇ ਦਰਬਾਰ ਦੀ। ਆ ਇਦੋਂ ਅੱਗੇ ਇਕੱਠ ਬਹੁਤ ਜ਼ਿਆਦੇ ਆ, ਨਜਾਇਜ਼ ਆ ਦੇਖੋ। ਹਾਂਜੀ, ਠੀਕ ਠਾਕ। ਬਹੁਤ ਟਾਈਮ ਹੋ ਗਿਆ ਲਾਈਨ 'ਚ ਲੱਗਿਆ ਨੂੰ ਆਪਾਂ ਨੂੰ ਹਨਾ। ਕਿੰਨਾ ਟਾਈਮ ਹੋ ਗਿਆ? ਚਾਰ ਪੰਜ ਘੰਟੇ ਹੋ ਗਏ।
ਹਾਂਜੀ।
ਮਸਾਂ ਵਾਰੀ ਆਉਂਦੀ ਹੈ। ਚਲੋ ਅੱਗੇ ਅੱਗੇ ਤੁਹਾਨੂੰ ਮਾਤਾ ਦੇ ਦਰਸ਼ਨ ਕਰਾਵਾਂਗੇ। ਸੰਗਤ ਦੇ ਦਰਸ਼ਨ ਕਰੀ ਚੱਲੋ ਭਗਤੋ। ਜੈ ਮਾਤਾ ਦੀ। ਬਹੁਤ ਤਰ੍ਹਾਂ ਤਰ੍ਹਾਂ ਦੀ ਸੰਗਤ ਆਈ ਆ ਬਈ। ਆਹ ਸਿੱਧਾ ਉੱਪਰ ਭੋਗ ਲੱਗਦਾ ਜਾਂਦੇ ਨੇ, ਕਿਉਂਕਿ ਬਾਰਾਂ ਕੁ ਵਜੇ ਕਹਿੰਦੇ ਵੀ ਬੰਦ ਹੋ ਜਾਣਾ ਮੰਦਰ। ਬੋਲ ਸਾਚੇ ਦਰਬਾਰ ਕੀ ਜੈ। ਜੈ ਬੋਲ ਸਾਚੇ ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ। ਸਾਚੇ ਦਰਬਾਰ ਕੀ ਜੈ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਸਾਚੇ ਦਰਬਾਰ ਕੀ ਜੈ। ਅੱਛਾ ਇੱਕ ਰੱਖ। ਜੈ ਮਾਤਾ। ਲੈ ਵੀ ਫੁੱਲ ਰੱਖਦਾ ਆਪਾਂ, ਬਾਕੀ ਅੱਗੇ ਲੈ ਕੇ ਜਾਂਦੇ ਆ। ਦੇਖੋ ਤੁਸੀਂ ਜਕਾਰੇ ਲੱਗੀ ਜਾਂਦੇ ਨੇ। ਖੁੱਲੇ ਦਰਸ਼ਨ ਦੀਦਾਰ ਕਰਾਵਾਂਗੇ। ਜਮਾ ਕੋਲੇ ਪਹੁੰਚ ਚੁੱਕੇ ਆ ਲੰਬੇ ਸਫ਼ਰ ਤੋਂ ਬਾਅਦ। ਤਾਂ ਗੌਰ ਨਾਲ ਦੇਖਿਓ, ਰੀਝ ਨਾਲ ਦੇਖਿਓ। ਹੋ ਸਕਦਾ ਜੇ ਕੋਲੇ ਫੋਟੋ ਤੋਂ ਰੋਕਦੇ ਤਾਂ ਨਹੀਂ, ਪਰ ਫਿਰ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਕੰਮ ਮਾਤਾ ਦਾ ਥੋੜਾ ਜਿਹਾ ਵੱਡਾ ਹੈ, ਕਿਉਂਕਿ ਮੇਲਾ ਵੱਡਾ ਭਰਦਾ ਇੱਥੇ। ਜੇ ਦੇਖਿਆ ਕੱਲ੍ਹ ਦਾ ਜ਼ਿਆਦਾ ਵੱਡਾ ਮੇਲਾ ਸੀ। ਤੁਸੀਂ ਸੋਚ ਸਕਦੇ ਹੋ ਵੀ ਇਹ ਚਾਰ ਪੰਜ ਘੰਟੇ ਸੀ ਸੁਨੇਹਾ ਨਹਾ ਕੇ ਆਏ ਤਾਂ ਲੱਗ ਗਏ, ਨਹੀਂ ਤਾਂ ਦਸ ਬਾਰਾਂ ਘੰਟੇ ਲੱਗ ਜਾਂਦੇ।
ਆਹ ਟੱਲ ਦੇਖੋ ਬਈ ਕਿੱਡੇ ਕਿੱਡੇ ਲਾਏ ਹੋਏ ਨੇ ਬਈ। ਅੰਦਰ ਮੰਦਿਰ 'ਚ ਤਾਂ ਬਾਹਲੀ ਭੀੜ ਤੇ ਜਿੱਥੇ ਮੱਥਾ ਟੇਕਿਆ, ਬਾਹਰਲੀ ਸਾਈਡ ਆ ਗਏ ਆਪਾਂ। ਬਾਹਰਲੀ ਸਾਈਡ ਤੇ ਤੁਸੀਂ ਵਿਊ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਦੇਖੋ ਸੰਗਤ ਬਹੁਤ ਜ਼ਿਆਦਾ ਆਈ ਹੈ।
ਗੰਡਾ ਕਿੱਥੇ ਗਏ ਧਾਗੇ ਦੀ
ਕਰੋ ਦਰਸ਼ਨ। ਇੱਥੇ ਖੰਮਣੀ ਬੰਨੀ ਜਾਂਦੀ ਹੈ ਬਈ, ਇੱਥੇ ਖੰਮਣੀ ਬੰਨੀ ਜਾਂਦੀ ਹੈ। ਆ ਰਹੇ ਪੰਡਤ ਜੀ ਖੰਮਣੀ ਬੰਨ ਰਹੇ ਨੇ। ਦੇਖੋ ਹਵਨ ਚੱਲਦਾ ਮਾਂ ਦੇ ਦਰਬਾਰ 'ਚ। ਆ ਗਿਆ ਮੰਦਰ ਦਰਬਾਰ ਸਾਰਾ। ਧਾਗੇ ਤੇ ਧਾਗੇ ਵੀ ਬੰਨੀ ਜਾਂਦੇ ਨੇ ਤੇ ਚੁੰਨੀਆਂ ਵੀ ਬੰਨੀ ਜਾਂਦੀਆਂ ਨੇ। ਜੇ ਕੋਈ ਮਨ ਦੀ ਮੁਰਾਦ ਲੈ ਕੇ ਆ ਆਇਆ ਤਾਂ ਉਰੇ ਬੰਨ ਜੇ, ਉਨੀਆਂ ਗੰਢਾਂ ਦੇ ਜੇ ਜਿੰਨੀਆਂ ਸੁੱਖਾਂ ਸੁੱਖ ਦਾ ਖੋਲਣੀਆਂ ਵੀ ਉਸੇ ਨੇ ਨੇ। ਚਲੋ
ਲਵੇ ਲਾ ਲਿਆ ਖਿੱਚ ਕੇ।
ਹੈ
ਉਹ ਮਾਤਾ ਨੇ ਲਾ ਲਿਆ ਖਿੱਚ ਕੇ ਲਵੇ।
ਆ ਬਾਹਰ ਜਾਣ ਦਾ ਰਸਤਾ ਬਈ। ਤੇ ਮੱਥਾ ਟੇਕ ਕੇ ਅਸੀਂ ਚੱਲ ਪਏ ਵਾਪਸ। ਤਾਂ ਇੱਥੇ ਵੀ ਪੁੱਛਿਆ ਜੀ ਆਪਾਂ, ਆਮ ਪਾਪੜ ਦਾ ਰੇਟ ਇੱਥੇ ਡੇਢ ਸੌ ਰੁਪਏ ਕਿਲੋ ਆ ਤੇ ਨੈਣਾ ਦੇਵੀ ਵੀ ਡੇਢ ਸੌ ਰੁਪਏ ਕਿਲੋ ਸੀਗਾ। ਹੁਣ ਦੇਖਦੇ ਆਂ ਵੀ ਕੀ ਲੈ ਕੇ ਜਾਣਾ, ਕੀ ਨਹੀਂ ਲੈ ਕੇ ਜਾਣਾ, ਕਿਉਂਕਿ ਹੁਣ ਆਪਾਂ ਘਰ ਜਾਣ ਦੀ ਤਿਆਰੀ ਕਰਦੇ ਆਂ। ਉੱਥੇ ਬੈਗ ਵੀ ਪਏ ਨੇ ਆਪਣੇ। ਉਹ ਵੀ ਕਹਿੰਦਾ ਉਹ ਵੀ ਤੈਨੂੰ ਚਾਰ ਪੰਜ ਘੰਟੇ ਲੱਗ ਗਏ। ਤੂੰ ਤਾਏ ਨੂੰ ਆ ਜਾਂਦੇ, ਕਿੱਥੇ ਰਹਿ ਗਿਆ? ਆ ਜਾ ਤਾਇਆ। ਉਹ ਤਾਂ ਜਿਹੜਾ ਕੋਈ ਲੈਣਾ ਉਹ ਲੈ ਲੈਣੇ, ਇਹ ਤੋਂ ਬਾਅਦ ਚੱਲਾਂਗੇ ਸਿੱਧਾ। ਬਾਈ ਕਮਾਲ ਦੀ ਗੱਲ ਆ ਯਾਰ,
ਕਮਾਲ ਦੀ ਗੱਲ ਨਹੀਂ ਭਰਾ।
ਤੈਂ ਤਾਂ ਬਾਈ ਵਾਲੇ ਪੜ। ਚੱਲ ਕੋਈ ਨਾ, ਚੱਲ ਠੀਕ ਆ ਫਿਰ, ਹਜੇ ਸਮਾਨ ਸਮੂਨ ਖਰੀਦਦੇ ਫਿਰ ਚੱਲਦੇ ਆ। ਬਾਈ ਲਾਈਨਾਂ ਦੇਖੋ ਤੁਸੀਂ ਕਿਹੜੇ ਹਿਸਾਬ ਨਾਲ ਲੱਗੀਆਂ ਹੋਈਆਂ ਨੇ, ਬੜੀ ਦੂਰ ਦੂਰ ਤੱਕ ਲਾਈਨਾਂ ਨੇ। ਇਹ ਤਾਂ ਹਜੇ ਕੁਛ ਵੀ ਨਹੀਂ ਦਿੰਦਾ ਤੁਹਾਨੂੰ। ਜੇ ਸਾਰੀ ਮੈਂ ਕੱਲੀ ਵੀਡੀ ਵੀਡੀਓ ਬਣਾਉਣੀ ਹੋਵੇ, ਕੱਲੀ ਲਾਈਨ ਦੀ ਬਣ ਜੂਗੀ ਅੱਧੇ ਘੰਟੇ ਦੀ। ਇੰਨੀ ਦੂਰ ਦੂਰ ਤੱਕ ਸੰਗਤ ਖੜੀ ਆ। ਦੇਖੋ ਕਮਾਲ ਆ, ਇੰਨਾ ਇਕੱਠ ਜ਼ਿੰਦਗੀ 'ਚ ਕਦੇ ਮੈਂ ਦੇਖਿਆ ਨਹੀਂ ਕਿਤੇ ਵੀ ਜਿੰਨਾ ਇੱਥੇ ਦੇਖਿਆ।
ਇੱਥੇ ਰੱਖ,
ਬਾਕੀ ਤਾਏ ਦੇ ਕੀ ਵਿਚਾਰ ਨਾਲ ਰੱਖਾਂਗੇ।
ਹਾਂ ਇੱਥੇ ਰੱਖ। ਨੈਣਾ ਦੇਵੀ ਬਹੁਤ ਹੀ ਪੈਸਾ
ਤਾਏ ਦਾ ਮੂਡ ਹੈ ਪਿਆ ਅੱਜ
ਨੈਣਾ ਦੇਵੀ
ਨਾ ਹੈਗਾ ਤਾਂ ਫੁੱਲ ਦੀ, ਪਰ ਇੰਨਾ ਨਹੀਂ ਦੇਖਿਆ, ਇੰਨਾ ਇਕੱਠ ਤਾਂ ਨਹੀਂ ਸੀ
ਅੱਠ ਨੈਣਾ ਦੇਵੀ ਤਾਂ ਤੂੰ ਜ਼ਿਆਦੇ ਸੀ।
ਵੀ ਇਹਨੂੰ ਕਿੱਥੇ ਦੀਦਾ ਆ।
ਇਸ ਤਰ੍ਹਾਂ ਤੂੰ ਜਿਸ ਤਰ੍ਹਾਂ ਇੱਕ ਤੁਰਿਆ ਜਾਏਗਾ, ਤੈਨੂੰ ਦੇਖ ਉਹਨੇ ਇਕੱਠ ਮਿਲੀ ਜਾਊ। ਕੱਲ ਦੁੱਗਣਾ ਤਿੱਗਣਾ ਸੀ। ਹਜੇ ਤੁਹਾਨੂੰ ਅੱਗੇ ਹੋਰ ਵੀ ਦਿਖਾਵਾਂਗੇ। ਪਰ ਕਮਾਲ ਹੋ ਗਈ ਵੀ ਐਡੀਆਂ ਵੱਡੀਆਂ ਲਾਈਨਾਂ ਦੇ ਵਿੱਚ ਸਬਰ ਨਾਲ ਖੜਨਾ ਵੱਡੀ ਗੱਲ ਹੈ। ਖੈਰ ਲਾਈਨ 'ਚ ਅਸੀਂ ਵੀ ਖੜੇ ਸੀ ਉਦੋਂ, ਲਾਈਨ ਵੱਡੀ ਤਾਂ ਹੈਗੀ ਸੀ ਪਰ ਇੰਨੀ ਵੱਡੀ ਨਹੀਂ ਸੀ ਜਿੰਨੀ ਕੁ ਹੁਣ ਹੋ ਗਈ, ਕਿਉਂਕਿ ਅਸੀਂ ਸਵੇਰੇ ਸੱਤ ਵਜੇ ਆ ਕੇ ਚਾਰ ਘੰਟੇ 'ਚ ਮੱਥਾ ਟੇਕਿਆ। ਅੱਠ, ਨੌਂ, ਦਸ, ਗਿਆਰਾਂ, ਹਾਂ ਚਾਰ ਘੰਟੇ ਲੱਗੇ ਨੇ ਸਾਨੂੰ ਮੱਥਾ ਟੇਕਣ 'ਚ। ਸਹੀ ਸੱਤ ਕੁ ਵਜੇ ਅਸੀਂ ਆ ਗਏ ਹੋਵਾਂਗੇ। ਬਾਕੀ ਦੇਖੋ ਯਾਰ, ਸੰਗਤ ਦੇ ਦਰਸ਼ਨ ਕਰੋ, ਦੇਖ ਦੇਖ ਅੱਖਾਂ ਨਹੀਂ ਭਰਦੀਆਂ ਵੀ ਐਡੀਆਂ ਲੰਬੀਆਂ ਲਾਈਨਾਂ ਦੇ ਵਿੱਚ ਸਬਰ ਸੰਤੋਖ ਨਾਲ ਖੜਨਾ ਵੱਡੀ ਗੱਲ ਹੈ। ਦੇਖੋ ਬਾਕੀ ਅੱਠ ਕਹਿੰਦੇ
ਤਾਂ ਚੱਕਦਾ ਫੋਨ ਨੂੰ ਚਲਾਉਣਾ ਨਹੀਂ ਆਉਂਦਾ ਉਹ ਏਦਾਂ।
ਬੱਲੇ ਬੱਲੇ, ਤੁਰ ਤੱਕ ਦੁਕਾਨਾਂ ਮਿਲਣਗੀਆਂ ਤੁਹਾਨੂੰ, ਫੈਸਿਲਿਟੀਆਂ ਸਾਰੀਆਂ ਨੇ, ਪਰ ਕਮਰੇ ਮਹਿੰਗੇ ਬਹੁਤ ਨੇ, ਸਹੂਲਤ ਹੈ ਨਹੀਂ। ਦੇਖੋ ਸੇਲਾਂ ਸੂਲਾਂ ਸਭ ਲੱਗੀਆਂ ਹੋਈਆਂ ਨੇ, ਲੰਗਰ ਵਾਧੂ ਲੱਗੇ ਹੋਏ ਨੇ। ਜਿੱਦਾਂ ਤੁਸੀਂ ਕਹੋ ਉਹਦੇ ਪੀਜਿਆਂ ਦੇ, ਟਿੱਕੀਆਂ ਦਹੀਂਆਂ ਭੱਲਿਆਂ ਦੇ ਬਹੁਲੇ ਲੰਗਰ ਲੱਗੇ ਹੋਏ ਨੇ। ਪਰ ਦੇਖੋ।
ਨਹੀਂ ਕਹੀਦਾ ਹੁੰਦਾ ਵੀਰ ਭਰਾ ਨੇ ਉਹਨਾਂ ਦਾ ਯਾਰ।